ਸਤ ਸ੍ਰੀ ਅਕਾਲ ਜੀ ਪੰਜਾਬ ਅਪਡੇਟਸ ਦੇ ਇਸ ਖਾਸ ਬਲੇਟਨ ਦੇ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਰਪ੍ਰੀਤ ਸਿੰਘ ਗਿੱਲ ਰਾਜ ਸਭਾ ਦੇ ਮੈਂਬਰ ਅਤੇ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਦੇ ਅੰਤਰਰਾਸ਼ਟਰੀ ਪ੍ਰਧਾਨ ਪਾਦਮ ਸ਼੍ਰੀ ਡਾਕਟਰ ਵਿਕਰਮਜੀਤ ਸਿੰਘ ਸਾਨੀ ਅੱਜ ਅਜਨਾਲਾ ਪਹੁੰਚੇ ਅਤੇ ਹੜ੍ਹ ਪੀੜਤ ਪਿੰਡਾਂ ਦਾ ਦौरा ਕੀਤਾ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨੇ ਕਿਹਾ ਕਿ ਹੜ੍ਹ ਆਉਣ ਤੋਂ ਅਗਲੇ ਦਿਨ ਹੀ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਅਤੇ ਸਨ ਫਾਊਂਡੇਸ਼ਨ ਨੇ ਜਨਾਲਾ ਰਮਦਾਸ ਤੇ ਡੇਰਾਬਾ ਬਨਾਨਕ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਐਮਰਜੈਂਸੀ ਮਦਦ ਭੇਜੀ ਜਿਸ ਵਿੱਚ ਐਂਬੂਲੈਂਸਾਂ, ਤਰਪਾਲ ਤੇ ਰਾਸ਼ਨ ਸ਼ਾਮਲ ਸੀ ਹੁਣ ਫੋਕਸ ਮੋੜ ਵਿਸੇਬੀ ਅਤੇ ਕਿਸਾਨਾਂ ਦੀਆਂ ਸਮੱਸਿਆਵਾਂ 'ਤੇ ਹੈ ਸਾਨੀ ਨੇ ਕਿਹਾ ਕਿ ਪਿਛਲੇ 3 ਦਿਨਾਂ ਵਿੱਚ ਉਹ 25 ਪਿੰਡਾਂ ਵਿੱਚ ਜਾ ਚੁੱਕੇ ਨੇ ਜਿੱਥੇ ਸਭ ਤੋਂ ਵੱਧ ਚੁਣੌਤੀ ਰੇਤਾਂ ਤੇ ਮਿੱਟੀ ਦੀ ਹੈ ਇਸ ਲਈ ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ 25 ਟਰੈਕਟਰ ਜਿਸ ਦੀ ਵੀ ਮਸ਼ੀਨਾਂ ਭੇਜੀਆਂ ਨੇ ਤਾਂ ਜੋ ਖੇਤਾਂ ਵਿੱਚੋਂ ਰੇਤ ਹਟਾ ਕੇ ਫਸਲ ਬੀਜਣ ਦੀ ਤਿਆਰੀ ਕੀਤੀ ਜਾ ਸਕੇ ਉਹਨਾਂ ਕਿਹਾ ਕਿ ਚਾਰੇ ਦੀ ਕਮੀ ਨੂੰ ਦੂਰ ਕਰਨ ਲਈ 25 ਟਨ ਚਾਰੇ ਦਾ ਖੁੱਲਾ ਵੇਅਰਹਾਊਸ ਬਣਾਇਆ ਗਿਆ ਜਿਸ ਤੋਂ ਹਰ ਹਫ਼ਤੇ 250 ਕੁਇੰਟਲ ਚਾਰਾ ਵੰਡਿਆ ਜਾਵੇਗਾ ਇਸ ਮੌਕੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਸਾਨੀ ਦੇ ਉਪਰਾਲਿਆਂ ਦੀ ਸ਼ਲਾਘਾ ਕੀਤੀ ਏਡੀਸੀ ਪਰਮਜੀਤ ਕੌਰ ਨੇ ਕਿਹਾ ਕਿ ਤਕਰੀਬਨ 30000 ਗਰੀ ਪਰਿਵਾਰਾਂ ਲਈ ਫੋਲਡਿੰਗ ਬੈੱਡ ਰਸੋਈ ਦਾ ਸਮਾਨ ਬੱਚਿਆਂ ਦੇ ਵੈਗ ਅਤੇ ਯੂਨੀਫਾਰਮਾਂ ਦੇ ਪੈਕੇਟ ਤਿਆਰ ਕੀਤੇ ਗਏ ਉਹਨਾਂ ਨੇ ਅਪੀਲ ਕੀਤੀ ਕਿ ਅਗਲੇ 3 ਮਹੀਨਿਆਂ ਦੇ ਵਿੱਚ ਵੀ ਟੀਮ ਵਰਕ ਨਾਲ ਕੰਮ ਕੀਤਾ ਜਾਵੇ ਤਾਂ ਜੋ ਥਰਡ ਪੀੜਤ ਲੋਕ ਆਪਣੀ ਜ਼ਿੰਦਗੀ ਮੁੜ ਤੋਂ ਸ਼ੁਰੂ ਕਰ ਸਕਣ ਇਸ ਮੌਕੇ ਕੈਬਨਿਟ ਮੰਤਰੀ ਹਰਪਾਜਨ ਸਿੰਘ ਜੀ ਟੀਓ ਵਿਧਾਇਕ ਕੁਲਦੀਪ ਸਿੰਘ ਢਾਲੀਵਾਲ ਸਿੰਘ ਸਾਹਿਬ ਗੈਨੀ ਕੇਵਲ ਸਿੰਘ ਵੀ ਮੌਜੂਦ ਰਹੇ World Punjabi Organization ਜਿਹਦਾ ਮੈਂ ਅੰਤਰਰਾਸ਼ਟਰੀ ਪ੍ਰਧਾਨ ਆ ਸਾਡੀ NGO ਸਨ ਫਾਊਂਡੇਸ਼ਨ ਜਦੋਂ ਤੋਂ ਹੀ ਇਹ ਹੜਾਂ ਦੀ ਮਾਰ ਪਈ ਅਗਲੇ ਦਿਨੀ ਅਸੀਂ ਅਜਨਾਲਾ ਰਮਦਾਸ ਡੇਰਾ ਬਾਬਾ ਨਾਨਕ ਫਾਜ਼ਲ ਕਾ ਫਲੋਸਪੁਰ ਉਦੋਂ ਬੋਟਸ ਦੀ ਬੜੀ ਲੋਡ ਸੀ ਜੋ ਵੀ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮੈਡਮ ਸਾਖਸ਼ਾਨੀ ਏਡੀਸੀ ਅਮਨਦੀਪ ਜੀ ਇੱਥੇ ਨੇ ਤੇ ਉਹ ਬੋਟਸ ਭੇਜੀਆਂ ਐਂਬੂਲੈਂਸਾਂ ਦੀ ਬੜੀ ਲੋਡ ਸੀ ਐਂਬੂਲੈਂਸਾਂ ਭੇਜੀਆਂ ਤਰਪਲੀਨ ਭੇਜੇ ਰਾਸ਼ਨ ਭੇਜੇ ਲੇਕਿਨ ਹੁਣ ਅੱਜ ਦੀ ਜਿਹੜੀ ਘੜੀ ਹੈ ਅੱਜ ਆਪਾਂ ਨੂੰ ਉਹਨਾਂ ਨੂੰ ਰੀਹੈਬਿਲੀਟੇਟ ਮੋਢੀ ਸੇਵਾ ਕਰਨਾ ਹੈ ਸਭ ਤੋਂ ਪਹਿਲਾਂ ਜਿਹੜੀ ਕਿਸਾਨ ਦੀ ਪ੍ਰੋਬਲਮ ਹੈ ਕਿਉਂਕਿ ਅਸੀਂ ਪਿਛਲੇ 3 ਦਿਨਾਂ ਤੋਂ ਤਕਰੀਬਨ ਬਹੁਤ ਪਿੰਡ 25 30 ਪਿੰਡ ਅਸੀਂ ਹੋ ਕੇ ਆਏ ਆ ਪਹਿਲੀ ਪ੍ਰੋਬਲਮ ਹੈ ਰੇਤੇ ਦੀ ਉਹਦੇ ਲਈ ਅਸੀਂ ਆਪਣੇ ਵੱਲੋਂ ਦੇਖੋ ਸਰਕਾਰ ਵੀ ਕੰਮ ਕਰ ਰਹੀ ਹੈ ਹਰ ਕੋਈ ਐਨ ਜੀਓ ਮੈਂ ਕਿਹਾ 35 ਕਲ ਐਨ ਜੀਓ ਡੀ ਸੀ ਸਾਹਿਬ ਦੇ ਉੱਥੇ ਦਫ਼ਤਰ ਆਈਆਂ ਸਾਰਿਆਂ ਦਾ ਅਸੀਂ ਇੱਕ ਪੋਰਟਲ ਬਣਾਤਾ ਸਾਂਝਾ ਉਪਰਾਲਾ ASRpunjabfloods.com ਕਿਉਂਕਿ ਇਸ ਟਾਈਮ ਕੋਆਰਡੀਨੇਟਡ ਐਫਰਟ ਦੀ ਬੜੀ ਲੋੜ ਹੈ ਇੰਡੀਵਿਜੂਅਲੀ ਸਾਰੀਆਂ ਐਨ ਜੀਓ ਸਾਰੇ ادارے ਬਹੁਤ ਕੰਮ ਕਰ ਰਹੇ ਮੈਂ ਉਹਨਾਂ ਦੀ ਜਿੰਨੀ ਵੀ ਸ਼ਲਾਘਾ ਕਰਾਂ ਘੱਟ ਥੋੜੀ ਹੈ ਲੇਕਿਨ ਕੋਆਰਡੀਨੇਟਡ ਐਫਰਟ ਚਾਹੀਦਾ ਹੈ ਇਸ ਲਈ ਅਸੀਂ ਆਪਣੇ ਵੱਲੋਂ ਇੱਥੇ 25 ਟਰੈਕਟਰ 5 ਜੀਸੀਬੀ ਮਸ਼ੀਨਾਂ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਜੋ ਜੋ ਸਾਨੂੰ ਪਿੰਡਾਂ ਦੇ ਵਿੱਚ ਮੈਪਿੰਗ ਦੇਣਗੇ ਜਿੱਥੇ ਸੁੱਕੀ ਮਿੱਟੀ ਹੈ ਰੇਤਾ ਔਰ ਚਿਕਨੀ ਮਿੱਟੀ ਹੈ ਦੂਜੀ ਗੱਲ ਫੌਡਰ ਦੀ ਬਾਹਰ ਤੁਸੀਂ ਦੇਖਿਆ ਅਸੀਂ 25 ਟਨ ਦਾ ਇੱਕ ਬਾਹਰ ਖੁੱਲਾ ਵੇਅਰ ਹਾਊਸ ਬਣਾਇਆ ਜਿੱਥੇ ਹਰ ਹਫਤੇ ਦੀ 250 ਕੁਇੰਟਲ ਉਹ ਵੀ ਪਿੰਡ ਅਸੀਂ ਫਾਈਨਲ ਕਰ ਲਏ ਨੇ ਐਸ ਡੀ ਐਮ ਸਾਹਿਬ ਨਾਲ ਤਹਿਸੀਲਦਾਰਾਂ ਨਾਲ ਕਿਉਂਕਿ ਆਪਾਂ ਨੂੰ ਪਿੰਡ ਵੱਡੇ ਨੇ ਪੜੇ ਚਾਰੇ ਦੀ ਬਹੁਤ ਕਮੀ ਹੈ ਤੀਜੀ ਗੱਲ ਜਿਹੜੇ ਘਰ ਦਾ ਸਮਾਨ ਹੈ ਜਿਵੇਂ ਤੁਸੀਂ ਦੇਖਿਆ ਮੱਛਰ ਦਾ ਫੋਗਿੰਗ ਮਸ਼ੀਨਾ ਹੈ ਉਹ ਅਸੀਂ ਹਜ਼ਾਰ ਬਰਤਨਾਂ ਦੀ ਯੂਟੈਂਸਲ ਦੀ ਬਿਸਤਰ ਦੀ ਵਧੀਆ ਕੰਬਲਾਂ ਦੀ ਕਿਉਂਕਿ ਪਾਲਾ ਆ ਰਿਹਾ ਹੈ ਸਵੈਟਰਾਂ ਵੀ ਚਾਹੀਦੀਆਂ ਔਰ ਕੰਬਲ ਵੀ ਵਧੀਆ ਚਾਹੀਦੇ ਹੈ ਬੈੱਡ ਨਾਲ ਹੀ ਆਪਣਾ ਬਰਤਨਾਂ ਦੀ ਮੈਂ ਗੱਲ ਕੀਤੀ ਹੈ ਹੋਰ ਵੀ ਸਲੀਪਿੰਗ ਬੈਗ ਹੈ ਮੈਡੀਕਲ ਕਿੱਟ ਹੈ ਜਾਨਵਰਾਂ ਦੀ ਵੀ ਦਵਾਈ ਲਈ ਥਰਮਲ ਵੀ ਸਕੂਲ ਬੈਗ ਵੀ ਹਰ ਇੱਕ ਚੀਜ਼ ਇੱਥੇ ਪ੍ਰੋਪਰ ਇਸ ਵੇਅਰ ਹਾਊਸ ਚ ਹਜ਼ਾਰ ਫੈਮਿਲੀਆ ਦੀ ਰੱਖੀ ਗਈ ਹੈ ਅਸੀਂ ਇਹਦੇ ਚ ਕੋਈ 150 ਕਲ ਵੰਡੇ ਸੀ ਬਹੁਤ ਹੀ ਜਿਹੜੇ ਗਰੀਬ ਤੋਂ ਗਰੀਬ ਪਿੰਡ ਹੈ ਇਨਵੈਂਟਰੀ ਹੈ ਉਹ ਜਿਵੇਂ ਵੀ ਸਾਡੇ ਕੋਲ ਰਿਕਵਿਜ਼ੀਸ਼ਨ ਆਏਗੀ ਈਟੀਓ ਸਾਹਿਬ ਵੀ ਖੜੇ ਹੈ ਤਾਲੀਵਾਲ ਸਾਹਿਬ ਸੰਤਵਾ ਸਾਹਿਬ ਆਏ ਹੈ ਜੋ ਵੀ ਕਿਸੇ ਰਾਜਨੀਤੀ ਦਾ ਇਹ ਆਪਾਂ ਕੰਮ ਸਾਰਿਆਂ ਨੂੰ ਅਪੀਲ ਹੈ ਇਸ ਟਾਈਮ ਰਾਜਨੀਤੀ ਕਰਨ ਦਾ ਨਹੀਂ ਹੈ ਇਸ ਟਾਈਮ ਕੋ ਧੜੇਬੰਦੀ ਦਾ ਨਹੀਂ ਹੈ ਆਪਾਂ ਸਾਰੇ ਰਲ ਮਿਲ ਕੇ ਇਸ ਔਕੜ ਤੋਂ ਆਪਣੇ ਗਰੀਬਾਂ ਨੂੰ ਪੁਰਾਣਾ ਮੇਨ ਫਿਕਰ ਹੈ ਉਹ ਗਰੀਬ ਕਿਸਾਨਾਂ ਦੀ ਜਿਨ੍ਹਾਂ ਦਾ ਝੋਨੇ ਦੀ ਫਸਲ ਮਾਰੀ ਗਈ 50-60000 ਰੁਪਏ ਕਿੱਲੇ ਦਾ ਨੁਕਸਾਨ ਹੋਇਆ ਹੈ ਇੰਦਰ 1850 ਦੇ ਰਹੀ ਹੈ ਪੰਜਾਬ ਸਰਕਾਰ 13000 ਦੇ ਕੇ ਉਹਨਾਂ ਨੂੰ 20000 ਦਾ ਮੁਆਵਜ਼ਾ ਉਹ ਵੀ ਸਾਡੀਆਂ ਟੀਮਾਂ ਪਟਵਾਰੀਆਂ ਨਾਲ ਕੋਆਰਡੀਨੇਟ ਕਰ ਰਹੀਆਂ ਵੀ ਗੁਲਦਾਬਰੀ ਜਲਦੀ ਹੋਏ ਇਹਨਾਂ ਨੂੰ 15 ਅਕਤੂਬਰ ਤੱਕ ਜਿਹੜੀ ਹੈ ਉਹ ਕੰਪਨਸੇਸ਼ਨ ਮਿਲ ਸਕੇ ਉਹਦੇ ਨਾਲ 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 ਜਿਹੜੇ ਕੱਚੇ ਘਾਰੇ ਟੁੱਟੇ ਐ ਉਹ ਵੀ ਆਪਾਂ ਰਲ ਕੇ ਉਹਨਾਂ ਦੀ ਮੁਰੰਮਤ ਕਰਾਣੀ ਐ ਲੇਕਿਨ ਇਸ ਟਾਈਮ ਨਾਜ਼ੁਕ ਘੜੀ ਤੇ ਆਪਾਂ ਇਹ ਨਾ ਹੋਏ ਕਿ ਝੋਨਾ ਤੇ ਖਰਾਬ ਹੋਇਆ ਹੀ ਹੋਇਆ। ਜੇ ਕਿਨੇ 15 ਨਵੰਬਰ ਤੱਕ ਪੈਲੀਆਂ ਤਿਆਰ ਨਾ ਹੋਈਆਂ ਤੇ ਕਣਕ ਵੀ ਨਾ ਬੀਜੀ ਗਈ ਤੇ ਇਹ ਗਰੀਬ ਕਿਸਾਨਾਂ ਦਾ ਕੀ ਹਾਲ ਹੋਏਗਾ? ਪੰਜਾਬ ਅਪਡੇਟਸ ਦੇ ਇਸ ਖਾਸ ਬਲੇਟਨ ਦੇ ਵਿੱਚ ਫਿਲਹਾਲ ਨਹੀਂ ਤੁਹਾਨੂੰ ਬਣਾ ਰਹੇ ਹਾਂ। ਚੜ੍ਹਦੀ ਕਲਾ ਟਾਈਮ ਟਿਪ ਦੇ ਨਾਲ ਧੰਨਵਾਦ। This program is sponsored by the Singla office, Bakersfield for all your immigration, family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Simi Valley Family Dental Office or scan QR code to contact us.